तीन तारीख से सर लड़की गायब हुआ है, वो चौक पर आ रहे हैं, कोई सुनवाई नहीं सुन रहे हैं, कोई भी आ रहे हैं, बार बार घुरा दे रहे हैं, डांट के कर रहे हैं कि आज तो कल ऐसे करे रटार बटार कर रहे हैं। बोलते हैं कि से जाओ कल कर देंगे, आज आ जाए तो बोले कि तीन बजे आ जाना, जब तीन बजे बोले तो कर रहे हैं कि अब टाइम नहीं है, अफसर आए हैं।
ਖੇਡ ਬਣਾ ਰੱਖਿਆ। ਜਿਹੜੇ ਮਜ਼ਦੂਰ ਨੇ ਜਾਂ ਪ੍ਰਵਾਸੀ ਨੇ, ਜਿਹੜੇ ਜਿਨ੍ਹਾਂ ਦੀ ਕੋਈ ਜਾਣ ਪਛਾਣ ਨਹੀਂ, ਕੁਛ ਨਹੀਂ ਹੈਗਾ, ਉਹਨਾਂ ਨੂੰ ਇਹ ਕੁਛ ਨਹੀਂ ਸਮਝਦੇ।
ਹੂੰ ਹੂੰ
ਕਿ ਅਸੀਂ ਕਿਹਾ ਟਰੇਸ ਕਰਾ ਦਿਓ, ਪਰ ਉਹਦੀ ਵੀ ਕੋਈ ਸੁਣਵਾਈ ਨਹੀਂ। ਉਹ ਕਦੇ ਕਹਿੰਦੇ ਆ, ਕੋਈ ਨਹੀਂ ਅੱਜ ਆ ਜਾਓ, ਕੱਲ੍ਹ ਆ ਜਾਓ, ਤਿੰਨ ਵਜੇ ਆ ਜਾਓ। ਕਹਿੰਦੇ ਬਿਹਾਰ ਯੂਪੀ ਵਾਲੇ ਤੁਸੀਂ ਗੰਦ ਪਾ ਕੇ ਰੱਖਿਆ ਹੋਇਆ ਇੱਥੇ ਪੰਜਾਬ 'ਚ।
Ludhiana Live ਦੇਖਣ ਵਾਲੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ। ਮੈਂ ਵਿਸ਼ਾਲ ਕਪੂਰ। ਇੱਕ ਸਲੋਗਨ ਬੜਾ ਸੋਹਣਾ ਹੈ, ਬੇਟੀ ਪੜ੍ਹਾਓ ਬੇਟੀ ਬਚਾਓ। ਉਹ ਸਲੋਗਨ ਦਾ ਦੀਵਾਰਾਂ ਤੇ ਟਰੱਕਾਂ ਤੇ ਲਿਖਿਆ ਰਹਿ ਜਾਂਦਾ ਵੈ। ਸਲੋਗਨ ਇਸ ਕਰਕੇ ਲਿਖਿਆ ਰਹਿ ਜਾਂਦਾ ਹੈ ਕਿ ਕੁੜੀ ਜਿਹੜੀ ਹੈ, ਨਾਬਾਲਿਗ ਕੁੜੀ ਹੈ, ਮਹਿਜ਼ ਉਮਰ ਸੋਲਾਂ ਸਾਲ ਦੀ ਹੈ, ਉਸ ਨੂੰ ਜਿਹੜਾ ਕਿੱਥੇ ਬੰਦਕ ਬਣਾ ਕੇ ਰੱਖ ਲਿੱਤਾ ਜਾਂਦਾ ਵੈ। ਮਾਂ ਲਗਾਤਾਰ ਇਸ ਚੌਂਕੀ ਦੇ ਵਿੱਚ ਆਂਦੀ ਹੈ, ਜੀਵਨ ਨਗਰ ਚੌਂਕੀ ਹੈ, ਤੁਹਾਨੂੰ ਦਿਖਾ ਰਹੇ ਹਾਂ। ਜੀਵਨ ਨਗਰ ਚੌਂਕੀ ਦੇ ਬਾਹਰ ਇੱਕ ਪੀਸੀਆਰ ਦੀ ਗੱਡੀ ਲੱਗੀ ਹੈ, ਲੇਕਿਨ ਪੀਸੀਆਰ ਦੀ ਗੱਡੀ ਵੀ ਖਾਲੀ ਹੈ, ਮੁਲਾਜ਼ਮ ਨਹੀਂ ਹੈਗੇ ਨੇ। ਲੇਕਿਨ ਇਹ ਮਹਿਲਾ ਲਗਾਤਾਰ ਚੌਂਕੀ ਦੇ ਗੇੜੇ ਮਾਰਦੀ ਹੈ ਕਿ ਮੇਰੀ ਮੈਂ ਸੋਲਾਂ ਸਾਲ ਦੀ ਕੁੜੀ ਹੈ, ਉਸ ਨੂੰ ਕਿਤੇ ਨਾ ਕਿਤੇ ਲੱਭ ਲਓ, ਕਿਉਂਕਿ ਉਹ ਕਿਸੇ ਐਸੇ ਹੱਥਾਂ ਜਾ ਚੁੱਕੀ ਹੋਈ ਹੈ ਕਿ ਉੱਥੋਂ ਦੀ ਵਾਪਸ ਆਉਣਾ ਮੁਸ਼ਕਿਲ ਹੈ। ਲੇਕਿਨ ਜਦੋਂ ਚੌਂਕੀ ਜਾਂਦੀ ਹੈ ਤੇ ਇਹਦੇ ਨਾਲ ਬਦਸਲੂਕੀ ਕੀਤੀ ਜਾਂਦੀ, ਗੱਲਬਾਤ ਕਰਦੇ।
तीन तारीख से सर लड़की गायब हुआ है, वो चौक पर आ रहे हैं, कोई सुनवाई नहीं सुन रहे हैं, कोई भी
हम्म
आ रहे हैं, बार बार घुरा दे रहे हैं, डांट के कर रहे हैं कि आज तो कल ऐसे करे रटार बटार कर रहे हैं सर।
नहीं, थाने आते तो चौंकी आते तो क्या कहा जाता आपको?
बोलते हैं कि से जाओ कल कर देंगे, आज आ जाए तो बोले कि तीन बजे आ जाना, जब तीन बजे बोले तो कर रहे हैं कि अब टाइम नहीं है, अफसर आए हैं।
कितने कितने साल की लड़की है आपकी?
सोलह साल के, तीन तारीख से।
कब से लापता है? तो पुलिस वालों तीन तारीख से मिल ढूंढने की कोशिश नहीं की?
नहीं,
क्या जवाब देते हैं आपको?
वो बोलते हैं कि से पता नहीं है कहाँ खोजे इसे। एक बार सर पुलिस जाके बोल दिए कि अब कहाँ हम जाए गली में ढूंढने ढूंढने कहाँ जाए, अब हम कहाँ जाए, अब तुम खोजो, ऐसे उतार करके चला।
हम्म हम्म तो क्या क्या लगता है कि Ludhiana की पुलिस आपकी सुन नहीं रही?
नहीं,
नहीं नहीं सुन रहे।
कहाँ पे आपकी लड़की सही हाथों में है, कैसे गई है, कुछ पता लगा?
कुछ पता तो हमरा लगा
फोन किया था तो क्या बोला था बताइए।
हम्म
ऐसे।
वो बोले कि जा रहे हैं ड्यूटी गायत्री के साथ में।
हम्म
गायत्री बोला कि आधार कार्ड और फोटो दो लेके आना।
अच्छा, फिर?
उसके बाद से शाम को हो गया, खोजने लगे, नहीं मिला।
हम्म
फिर चौक पर आए तो बोले कि सर हम कह रहे तीन तारीख से लड़की गायब हुआ है। उसके बाद में फिर कुछ सुनवाई नहीं हुआ।
हम्म अच्छा, ये कहते हैं,
बिहारी यूपी मिल के भगा दिए हैं,
क्या कहते हैं?
बिहारी यूपी वाला कह करके भगा दिए हैं।
बिहार यूपी वाले कह के भगा देते हैं पुलिस वाले, आपकी सुनवाई जमा ही नहीं है।
अब तो वो पैसा कहबे कर रहा कि नहीं भगल तब।
ਕਿਆ ਜ਼ੋਰ ਸੇ ਬੋਲੋ।
बोल।
बिहारी के भगाना चाहिए पैसा लेके।
ਇਹ ਵਕੀਲ ਸਾਹਿਬ ਤੁਸੀਂ ਨਾਲ ਹੈਗੇ ਹੋ ਜਾਂ ਵਕੀਲ ਸਾਹਿਬ, ਇਹ ਬਿਹਾਰ ਯੂਪੀ ਵਾਲੇ ਇਨਸਾਨ ਨਹੀਂ ਹੈਗੇ?
ਇਹ ਇਹਨਾਂ ਨੇ ਇੱਕ ਨਾ ਖੇਡ ਬਣਾ ਰੱਖਿਆ, ਜਿਹੜੇ ਮਜ਼ਦੂਰ ਨੇ ਜਾਂ ਪ੍ਰਵਾਸੀ ਨੇ, ਜਿਹੜੇ ਜਿਨ੍ਹਾਂ ਦੀ ਕੋਈ ਜਾਣ ਪਛਾਣ ਨਹੀਂ, ਕੁਛ ਨਹੀਂ ਹੈਗਾ, ਉਹਨਾਂ ਨੂੰ ਇਹ ਕੁਛ ਨਹੀਂ ਸਮਝਦੇ।
ਹੂੰ
ਇੱਕ ਪੰਜਾਬ ਸਰਕਾਰ ਨੇ ਕਿਹਾ ਆ ਕਿ ਹਾਂ ਵੀ ਕਿਸੇ ਦੀ ਲੜਕੀ ਕਿਤੇ ਚਲੇ ਜਾਵੇ, ਕੁਛ ਚਲੇ ਜਾਵੇ, ਉਹਦੀ ਪਹਿਲਾਂ ਅਹਿਮੀਅਤ ਦਿੱਤੀ ਜਾਵੇ, ਉਸ ਨੂੰ ਦੇਖਿਆ ਜਾਵੇ, ਜਿੱਥੇ ਟਰੇਸ ਹੁੰਦੀ ਉਹਨੂੰ ਫੜਿਆ ਜਾਵੇ ਜੀ।
ਬਿਲਕੁਲ। ਹੂੰ
ਪਰ ਇਹਨਾਂ ਟਰੇਸ ਵੀ ਕੀਤਾ, ਪਰ ਪੁਲਿਸ ਨੂੰ ਕਿੰਨੀ ਵਾਰ ਕਹਿ ਚੁੱਕੇ ਆ ਕਿ ਸਰ ਉੱਥੇ ਹੈਗੀ ਆ, ਪਲੀਜ਼ ਸਾਡੇ ਨਾਲ ਚੱਲੋ, ਉੱਥੇ ਬੰਦਾ ਬਣਾਇਆ ਹੋਇਆ, ਪਰ ਕੋਈ ਜਾਣ ਨੂੰ ਤਿਆਰ ਨਹੀਂ, ਇਹਨਾਂ ਨੂੰ ਉਲਟਾ ਭਜਾ ਦਿੱਤਾ ਜਾਂਦਾ ਉੱਥੋਂ।
ਹੂੰ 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 ਹੂੰ
ਪੰਜਾਬ ਸਰ ਆਪਣੀ ਜਿਹੜੀ ਪੁਲਿਸ ਆ, ਇਨ ਜਿਹੜੇ ਲੇਬਰ ਜਿਹੜੇ ਲੇਬਰ ਆ, ਜਿਹੜੇ ਪ੍ਰਵਾਸੀ ਨੇ, ਉਹਨਾਂ ਦੀ ਕੋਈ ਅਹਿਮੀਅਤ ਨਹੀਂ ਰੱਖਦੇ, ਉਹਨਾਂ ਨੂੰ ਭਜਾ ਦਿੱਤਾ ਜਾਂਦਾ ਇੱਥੋਂ।
ਹੂੰ
ਤੇ ਇਸ ਲਈ ਪੁਲਿਸ ਨੂੰ ਇਹ ਇਹਨਾਂ ਨਾਲ ਜਾ ਕੇ ਉਹਦੀ ਟਰੇਸਿੰਗ ਕਰਨੀ ਚਾਹੀਦੀ ਆ, ਜੋ ਬਣਦੀ ਕਾਰਵਾਈ ਉਹਨਾਂ 'ਤੇ ਕਾਰਵਾਈ ਕਰਨੀ ਚਾਹੀਦੀ ਹੈ।
ਜੇ ਤੁਸੀਂ ਨਾਲ ਆਉਂਦੇ ਹੋ, ਕੀ ਸ਼ਬਦ ਇਸਤੇਮਾਲ ਕੀਤੇ ਜਾਂਦੇ ਨੇ?
ਸਰ, ਜਦੋਂ ਅਸੀਂ ਇੱਥੇ ਆ ਕੇ ਰਿਪੋਰਟ ਕਰਾਈ ਆ, ਬਾਰ-ਬਾਰ ਅਸੀਂ ਆ ਕੇ ਕਹਿੰਦੇ ਆ ਸਰ ਲੱਭ ਦਿਓ, ਨੰਬਰ ਵੀ ਜਦ ਕਿ ਚਾਲੂ ਆ, ਕਿ ਅਸੀਂ ਕਿਹਾ ਟਰੇਸ ਕਰਾ ਦਿਓ, ਪਰ ਉਹਦੀ ਵੀ ਕੋਈ ਸੁਣਾਈ ਨਹੀਂ।
ਹੂੰ
ਉਹ ਕਦੇ ਕਹਿੰਦੇ ਆ, ਕੋਈ ਨਹੀਂ ਅੱਜ ਆ ਜਾਓ, ਕੱਲ੍ਹ ਆ ਜਾਓ, ਤਿੰਨ ਵਜੇ ਆ ਜਾਓ, ਕ- ਕਹਿੰਦੇ ਕੀ ਭਜਾ ਦਿੰਦੇ ਆ ਗਾਲਾਂ ਕੱਢ ਕੇ।
ਗਾਲਾਂ ਕੱਢ ਕੇ
ਹਾਂਜੀ, ਕਹਿੰਦੇ ਆ ਕਿ ਤੁਸੀਂ ਜਾਓ, ਹਜੇ ਹਜੇ ਕੰਮ ਨਹੀਂ ਹੋਣਾ, ਹਜੇ ਅਸੀਂ ਜਾਣਾ ਵਾ ਕਿਤੇ।
ਕੀ ਸ਼ਬਦ ਇਸਤੇਮਾਲ ਕੀਤੇ ਜਾਂਦੇ? ਬੋਲ ਸਕਦੇ ਹੋ, ਸ਼ਬਦ ਕੀ ਇਸਤੇਮਾਲ ਕੀਤੇ ਜਾਂਦੇ ਨੇ?
ਉਹ ਕਹਿੰਦੇ ਬਿਹਾਰ ਯੂਪੀ ਵਾਲੇ ਅਹ, ਤੁਸੀਂ ਗੰਦ ਪਾ ਕੇ ਰੱਖਿਆ ਹੋਇਆ ਇੱਥੇ ਪੰਜਾਬ 'ਚ।
ਇਹ ਇੰਚਾਰਜ ਕਹਿੰਦੇ ਨੇ?
ਨਹੀਂ, ਇਹ ਅੰਦਰੋਂ ਕਹਿੰਦੇ ਆ ਜੀ, ਜਿਹੜੇ ਅਫਸਰ ਨੇ।
ਕੀ ਨਾਮ ਹੈ?
ਨਾਮ ਨਹੀਂ ਪਤਾ ਜੀ।
ਸਿੱਧਾ ਹੀ ਕਹਿ ਦਿੰਦੇ ਨੇ?
ਹਾਂਜੀ।
ਮਤਲਬ ਕੁੜੀ ਹੈ ਕਿੱਥੇ? ਗਲਤ ਹੱਥਾਂ ਦੇ ਵਿੱਚ ਹੈ।
ਹਾਂਜੀ, ਉਹ ਕੁੜੀ ਦਾ ਫੋਨ ਆਇਆ ਸੀ ਸਾਨੂੰ ਆ, ਕਿਸੇ ਨੰਬਰ ਤੋਂ ਉਹਨੇ ਕੀਤਾ ਸੀ।
ਹਾਂ
ਉਹਨੇ ਕਿਹਾ ਕਿ ਮੈਨੂੰ ਕ- ਕਿਸੇ ਦੇ ਕਮਰੇ 'ਚ ਬੰਦ ਕਰਕੇ ਰੱਖਿਆ ਹੋਇਆ ਚਾਰ ਦਿਨਾਂ ਤੋਂ, ਤੇ ਜਿਹੜੀ ਕੁ- ਜਨਾਨੀ ਦਾ ਉਹਨੇ ਨਾਮ ਦੱਸਿਆ, ਉਹਦਾ ਬਸੰਤੀ ਦੇਵੀ ਇੱਦਾਂ ਨਾਮ ਦੱਸਿਆ। ਅਸੀਂ ਆਪਣੇ ਸੋਰਸ ਨਾਲ ਪਤਾ ਕੀਤਾ ਤੇ ਉਹ ਕਹਿੰਦੇ ਕਿ ਸ਼ੇਰਪੁਰ ਤੇ ਉਹ ਮਤਲਬ ਅੱਡਾ ਵਗੈਰਾ ਚਲਾਉਂਦੀ ਆ, ਕੁੜੀਆਂ ਦਾ ਉਹ ਕਰਦੀ ਆ, ਦੇਹ ਵਪਾਰ ਦਾ ਧੰਦਾ ਕਰਾਉਂਦੀ ਆ।
ਹੂੰ
ਅਸੀਂ ਤਾਂ ਕਰਕੇ ਡਰੇ ਹੋਏ ਆ ਕਿਉਂਕਿ ਕੁੜੀ ਸੋਲਾਂ ਸਾਲ ਦੀ ਆ, ਤੇ ਅਸੀਂ ਸੋਚਦੇ ਆ ਕਿ ਚਲੋ ਕਿਤੇ ਉਹਨੂੰ ਵੀ ਨਾ ਕਿਤੇ ਉਹ ਕੰਮ 'ਚ ਉਹ ਪਾ ਦੇਵੇ। ਤਾਂ ਕਰਕੇ ਅਸੀਂ ਪੁਲਿਸ ਵਾਲਿਆਂ ਨੂੰ ਕਹਿ ਰਿਕੁਐਸਟ ਕਰ ਰਹੇ ਹਾਂ ਕਿ ਜਲਦੀ ਤੋਂ ਜਲਦੀ ਕੁੜੀ ਨੂੰ ਲੱਭ ਦਿੱਤਾ ਜਾਵੇ।
ਮਤਲਬ ਤਿੰਨ ਤਰੀਕ ਤੋਂ ਗਈ ਹੈ, ਅੱਜ ਤੇ- ਅੱਜ ਗਿਆਰਾਂ ਤਰੀਕ ਹੋ ਗਈ, ਨੌਂ ਦਿਨ ਹੋ ਗਏ, ਨੌਂ ਦਿਨ ਦੇ ਵਿੱਚ ਇਹਨਾਂ ਨੇ ਕੋਈ ਕੰਮ ਹੀ ਨਹੀਂ ਕੀਤਾ।
ਨਹੀਂ ਜੀ, ਹਜੇ ਤੱਕ ਕੋਈ। ਇੱਕ ਵਾਰ ਉਹਨਾਂ ਨੇ ਇੱਕ ਲੋਕੇਸ਼ਨ ਕੱਢ ਕੇ ਦਿੱਤੀ ਸੀ, ਉਹ ਲੋਕੇਸ਼ਨ ਤੇ ਲੱਭਿਆ ਵੀ ਜਾ ਕੇ, ਪਰ ਉੱਥੇ ਉਹ ਕੁੜੀ ਮਿਲੀ ਨਹੀਂ ਸਾਨੂੰ।
ਮਤਲਬ ਇਨਸਾਫ ਮਿਲੇਗਾ ਉਹਨਾਂ ਨੂੰ?
ਜੇ ਇਨਸਾਫ ਨਹੀਂ ਮਿਲੂਗਾ, ਨੌ ਦਿਨ ਹੋ ਚੁੱਕੇ ਨੇ, ਇਹ ਮੇਰੀ ਅਲਟੀਮੇਟ ਹੈ ਇਹਨਾਂ ਨੂੰ।
ਹੂੰ
ਕੱਲ ਐਸਪੀ ਸਾਹਿਬ ਨੂੰ ਮਿਲ ਕੇ, ਡਿਪਟੀ ਸਾਹਿਬ ਨੂੰ ਮਿਲ ਕੇ, ਜੇ ਉਸ ਤੋਂ ਬਾਅਦ ਨਹੀਂ ਹੋਇਆ ਆਪਾਂ ਧਰਨਾ ਲਾਵਾਂਗੇ। ਜਿੰਨਾ ਵੀ ਸਾਡੇ ਨਾਲ ਹੋਊਗਾ ਇਹਨਾਂ ਧਰਨਾ ਲਾ ਕੇ ਇਹਨਾਂ ਦੀ ਸਾਥ ਦੇਵਾਂਗੇ ਅਸੀਂ। ਤੇ ਐਸਪੀ ਸਾਹਿਬ ਨੂੰ ਵੀ ਮੈਂ ਕਹਿੰਦਾ ਪਲੀਜ਼ ਆਪਣੇ ਜਿਹੜੇ ਮੁਲਾਜ਼ਮ ਰੱਖੇ ਨੇ ਜਿਹੜੇ ਵੀ ਚੌਂਕੀ ਥਾਣਿਆਂ ਦੇ ਵਿੱਚ, ਉਹਨਾਂ ਨੂੰ ਸਮਝਾਇਆ ਜਾਵੇ, ਕੁੜੀ ਦਾ ਮਾਮਲਾ ਹੋਵੇ ਜਾਂ ਕੋਈ ਮਾਮਲਾ ਹੋਵੇ, ਉਹਨੂੰ ਚੰਗੀ ਤਰ੍ਹਾਂ ਦੇਖ ਰੇਖ ਕੀਤਾ ਜਾਵੇ। ਜੇ ਦੇਖ ਰੇਖ ਨਹੀਂ ਕਰਦੇ ਜਾਂ ਫਿਰ ਜਦ ਧਰਨਾ ਲਾਉਂਦੇ ਆ, ਫਿਰ ਉਲਟਾ ਕਹਿੰਦੇ ਕਿ ਤੁਸੀਂ ਸਾਡੇ ਅੰਗੇਜ ਚੱਲਦੇ ਹੋ।
ਮਤਲਬ ਇੱਕ ਨਾਬਾਲਿਗ ਕੁੜੀ ਨੂੰ ਜਿੱਦਾਂ ਘਰੋਂ ਚਲੀ ਗਈ, ਕਹਿ ਕੇ ਚਲੀ ਗਈ, ਉਹਨੂੰ ਕਿਡਨੈਪ ਕਰ ਲਿਆ ਇਹਨਾਂ ਦੇ ਕਹਿਣ ਦੇ ਮੁਤਾਬਿਕ।
ਹਾਂਜੀ
ਪੁਲਿਸ ਨੂੰ ਲੱਭਣਾ ਚਾਹੀਦਾ ਕਿਉਂਕਿ ਛੋਟੀ ਮੈਂ ਸੋਲਾਂ ਸਾਲ ਦੀ ਉਮਰ ਹੀ ਨਹੀਂ ਕੁਛ ਹੁੰਦੀ।
ਭਾਜੀ, ਮੈਂ ਕੱਲ ਵੀ ਆਇਆ ਸੀ ਇਸ ਗੇਟ 'ਚ, ਇੱਕ ਉੱਥੇ ਹੀ ਆਪਣੇ ਪਰਮਜੀਤ ਕਲੋਨੀ 'ਚ ਇੱਕ ਗਾਇਤਰੀ ਨਾਮ ਦੀ ਆ ਔਰਤ, ਜਿਹਨੇ ਉਹ ਕੁੜੀ ਨੂੰ ਫੋਨ ਕਰਕੇ ਬੁਲਾਇਆ ਤੇ ਆਪਣਾ ਆਧਾਰ ਕਾਰਡ ਲਿਆ ਤੇ ਆਪਣਾ ਸਾਰੇ ਪ੍ਰੂਫ ਲੈ ਕੇ ਆ ਜਾ।
ਹੂੰ
ਉਹ ਕੁੜੀ ਉਹਦੇ ਨਾਲ ਚਲੇ ਜਾਂਦੀ ਹੈ ਤੇ ਉਸ ਤੋਂ ਬਾਅਦ ਉਹ ਲਾਪਤਾ ਵਾ ਜੀ। ਉਸ ਤੋਂ ਬਾਅਦ ਦਾ ਉਹਦਾ ਕੋਈ ਪਤਾ ਨਹੀਂ। ਮੈਂ ਕੱਲ ਵੀ ਆਇਆ ਚੌਂਕੀ 'ਚ ਤੇ ਉਹ ਅਸੀਂ ਕਿਸੇ ਨਾਲ ਗੱਲ ਕੀਤੀ ਸੀ ਅੱਠ ਵਜੇ ਦਾ, ਉਹਨਾਂ ਨੇ ਜਿਵੇਂ ਵਿੱਚ ਅਸੀਂ ਬੰਦਾ ਜਿਹਾ ਪਾ ਕੇ ਅਸੀਂ ਕਿਹਾ ਚੱਲ ਅਸੀਂ ਆਪਣੇ ਥਰੂ ਉਹ ਕਰੀਏ, ਤੇ ਚੌਂਕੀ ਵਾਲੇ ਕਹਿੰਦੇ ਸੀ ਭਾਈ ਜਦੋਂ ਉਹ ਅੱਠ ਵਜੇ ਉੱਥੇ ਆਊਗਾ ਉਦੋਂ ਤੁਸੀਂ ਸਾਨੂੰ ਫੋਨ ਕਰ ਲਿਓ। ਪਰ ਉਹ ਸਾਨੂੰ ਉਹ ਬੰਦੇ ਦਾ ਫੋਨ ਨਹੀਂ ਆਇਆ ਤੇ ਅਸੀਂ ਨਾ ਹੀ ਆਏ। ਤੇ ਫਿਰ ਇਹ ਅੱਜ ਸਵੇਰੇ ਫੇਰ ਆਈ ਲੜਕੀ ਦੀ ਭੈਣ ਤੇ ਮਾਤਾ, ਤੇ ਅੱਜ ਸਵੇਰੇ ਆਏ ਹੋਣੇ ਆ, ਇਹਨਾਂ ਨੂੰ ਕਹਿੰਦੇ ਤਿੰਨ ਵਜੇ ਆਇਓ। ਤੇ ਇੱਕ ਆ ਸਾਡੇ ਭਾਜੀ ਨੇ, ਇਹਨਾਂ ਨੇ ਵੀ ਆਪਣੇ ਤੌਰ ਤੇ ਫੋਨ ਕੀਤਾ ਜੀ, ਇਹ ਆਪਣੇ ਸ਼ਿਵ ਸ਼ਕਤੀ ਦਲ ਦੇ ਨੇ, ਇਹਨਾਂ ਨੇ ਫੋਨ ਕੀਤਾ ਸੀਗਾ, ਉਹ ਕਹਿੰਦੇ ਅਸੀਂ ਹਜੇ ਰੇਡ ਤੇ ਆਏ ਹਾਂ।
ਕਿ ਮਤਲਬ ਉਸ ਰੇਡ ਨਾਲ ਜੁੜੀ ਇੰਪੋਰਟਡ ਆ ਨਹੀਂ ਦੇਖਿਆ ਕਿ ਲੜਕੀ ਮੈਂ ਸੋਲਾਂ ਸਾਲ ਦੀ ਆ।
ਲੜ
ਉਹਨਾਂ ਨੇ ਜਿਹੜੀ ਲੇਡੀਜ਼ ਨੇ ਉਹਨੂੰ ਪ੍ਰੂਫ ਲੈ ਕੇ ਬੁਲਾਇਆ, ਉਹ ਲੇਡੀਜ਼ ਨੂੰ ਵੀ ਨਹੀਂ ਫੜਿਆ ਇਹਨਾਂ ਨੇ।
ਹਾਂ, ਅੱਛਾ,
ਦੇਖੋ, ਉਹ ਲੇਡੀਜ਼ ਨੂੰ ਫੜਨਾ ਚਾਹੀਦਾ ਕਿ ਹਾਂ ਵੀ ਤੂੰ ਕਿੱਥੇ ਉਹਨੂੰ ਲੈ ਕੇ ਗਈ ਹੈ, ਤੂੰ ਪ੍ਰੂਫ ਕਿਉਂ ਮੰਗਾਇਆ, ਉਹ ਪੁੱਛਗਿੱਛ ਤਾਂ ਕਰਨੀ ਚਾਹੀਦੀ ਨਾ, ਬਟ ਉਹਨੂੰ ਵੀ ਨਹੀਂ ਉਹਨਾਂ ਬੁਲਾਇਆ।
ਹਾਂ ਹਾਂ,
ਤੇ ਜੇ
ਮਤਲਬ ਗਲਤੀ ਤੁਹਾਡੀ ਹੈ ਕਿ ਤੁਸੀਂ ਪ੍ਰਵਾਸੀ ਹੋ।
ਹਾਂ ਬਸ ਪ੍ਰਵਾਸੀ ਕਰਕੇ, ਇੱਕ ਲੇਬਰ ਕਰਕੇ ਕਿ ਹਾਂ ਵੀ ਇਹਨਾਂ ਨੂੰ ਜਿੰਨਾ ਦ- ਆਪਾਂ ਦਬਕਾ ਮਾਰਾਂਗੇ ਇਹਨਾਂ ਨੇ ਕਿਹੜਾ ਸਾਡੇ ਸਾਹਮਣੇ ਆਣਾ ਵਾ। ਪਰ ਇਹ ਆ, ਮੈਂ ਹੁਣ ਵੀ ਦੁਬਾਰਾ ਕਹਿ ਰਿਹਾ ਵਾ, ਕੱਲ ਐਸਪੀ ਸਾਹਿਬ ਨੂੰ ਤੇ ਡਿਪਟੀ ਸਾਹਿਬ ਨੂੰ ਮਿਲ ਕੇ ਜੇ ਨਹੀਂ ਇਹ ਕਾਰ ਇਸ ਚੀਜ਼ ਤੇ ਕਾਰਵਾਈ ਕਰਾਉਂਦੇ ਆ ਤੇ ਅਸੀਂ ਧਰਨਾ ਪੱਕਾ ਲਾਵਾਂਗੇ ਇੱਥੇ,
ਕਿੱਦਾਂ?
ਅਸੀਂ ਤਾਂ ਇਹ ਕਹਿੰਦੇ ਆ ਜੀ, ਜਿਵੇਂ ਇਹਨਾਂ ਦੀ ਰਿਪੋਰਟ ਲਿਖੀ ਆ, ਰਿਪੋਰਟ ਪਰਚਾ ਵੀ ਦਰਜ ਕਰੋ ਨਾ।
ਹੂੰ
ਜੇ ਤੁਹਾਨੂੰ ਨਹੀਂ, ਤੁਸੀਂ ਜਾ ਰਹੇ ਹੋ, ਜੇ ਆਪਣੇ ਤੌਰ ਤੇ ਪੁਲਿਸ ਮੁਲਾਜ਼ਮ ਜਾ ਰਹੇ ਨੇ, ਨਹੀਂ ਜਾ ਰਹੇ, ਤੁਸੀਂ ਆਪਣਾ ਪਰਚਾ ਦਰਜ ਕਰਕੇ ਉਹ ਕੀਤਾ ਜਾਵੇ ਉਹਨੂੰ, ਜਾਂ ਲੜਕੀ ਨੂੰ ਲੱਭਿਆ ਜਾਵੇ। ਅਸੀਂ ਤਾਂ ਸਾਡੀ ਤਾਂ ਇਹੀ ਮੰਗ ਆ ਜੀ ਪ੍ਰਸ਼ਾਸਨ।
ਤੇ ਉਹ ਲੇਡੀਜ਼ ਨੂੰ ਇਨਵੋਲਵ ਕਰ ਦਿੱਤਾ ਜਾਵੇ ਵਿੱਚ।
ਜਦੋਂ ਤੁਸੀਂ ਇੱਥੇ ਪਹੁੰਚੇ, ਤੁਸੀਂ ਫੋਨ ਤੇ ਗੱਲਬਾਤ ਕੀਤੀ ਤਾਂ ਕੀ ਜਵਾਬ ਮਿਲਿਆ?
ਉਹ ਕਹਿੰਦੇ ਕਿ ਅਸੀਂ ਅਫਸਰ ਨਾਲ ਆਏ ਆ ਰੇਡ ਤੇ, ਤੇ ਕੋਈ ਗੁਰਮੀਤ ਸਿੰਘ ਨੇ, ਉਹਨਾਂ ਨਾਲ ਮੈਂ ਗੱਲ ਕੀਤੀ ਸੀ ਥਾਣੇਦਾਰ, ਉਹਨਾਂ ਨੇ ਫਿਰ ਕੋਈ ਗੱਲ ਦਾ ਜਵਾਬ ਨਹੀਂ ਦਿੱਤਾ ਤੇ ਫੋਨ ਕੱਟਤਾ ਸੀ।
ਹੂੰ ਹੂੰ
ਤੇ ਅਸੀਂ ਇਹਨਾਂ ਨਾਲ ਆਂਦੇ ਹੋਏ ਅੱਜ ਹੋ ਗਏ ਸਾਨੂੰ ਤਿੰਨ ਚਾਰ ਦਿਨ ਹੋ ਗਏ ਅੱਜ,
ਮਤਲਬ ਸੁਣਵਾਈ ਜਮਾ ਹੀ ਨਹੀਂ।
ਜਮਾ ਸੁਣਵਾਈ ਹੈ ਨਹੀਂ ਗੀ ਬਿਲਕੁਲ ਵੀ। ਉਹ ਮਾਤਾ ਵੀ ਰੋਈ ਜਾਂਦੀ ਆ, ਉਹਨਾਂ ਤੋਂ ਬੋਲਣ ਦੀ ਹਾਲਾਤ 'ਚ ਵੀ ਨਹੀਂ ਗੇ ਜਿਹੜੇ ਉਹਦੀ ਕੁੜੀ ਦੀ ਮਾਂ ਆ, ਤੇ ਨਾ ਅੰਦਰ ਕੋਈ ਸੁਣਵਾਈ, ਨਾ ਪੱਕੇ ਤੌਰ ਤੇ ਐਫ ਆਈ ਆਰ ਕਰ ਰਹੇ ਨੇ। ਤੇ ਜੋ ਵੀ ਅਸੀਂ ਇਹਨਾਂ ਨੂੰ ਰੈਫਰੈਂਸ ਦਿੱਤੇ ਨੇ ਬਸੰਤੀ ਦੇ ਜਾਂ ਉਹ ਕੁੜੀ ਜਿਹੜੀ ਹੈਗੀ ਆ ਪਰਮਜੀਤ ਕਲੋਨੀ ਵਾਲੀ, ਉਹਨੂੰ ਕੋਈ ਇਹ ਟਰੇਸ ਕਰ ਹੀ ਨਹੀਂ ਰਹੇ ਵੀ ਉਹਨੂੰ ਚੱਕੀਏ ਜਾ ਕੇ ਜਾਂ ਕੋਈ।
ਬਿਲਕੁਲ, ਆ ਜੀਵਨ ਨਗਰ ਚੌਂਕੀ ਆ, ਜੀਵਨ ਨਗਰ ਚੌਂਕੀ ਦੇ ਦਿਖਾ ਰਹੇ ਆ ਬਾਹਰਲੀ ਤਸਵੀਰਾਂ। ਅੰਦਰ ਜਾ ਕੇ ਜੋ ਇੰਚਾਰਜ ਨੇ ਉਹਨਾਂ ਵੀ ਗੱਲਬਾਤ ਕਰਾਂਗੇ। ਇਹ ਮਾਂ ਹੈ, ਇਹ ਭੈਣ ਹੈ, ਅੱਖਾਂ 'ਚ ਅਥਰੂ ਵੀ ਹੈ, ਇਹ ਬੋਲ ਨਹੀਂ ਪਾ ਰਹੀ ਕਿਉਂ ਇਹਦੀ ਧੀ ਜਿਹੜੀ ਹੈ ਚਲੀ ਗਈ, ਉਸਦੀ ਭੈਣ ਚਲੀ ਗਈ ਹੈ। ਮੈਂ ਸੋਲਾਂ ਸਾਲ ਦੀ ਉਮਰ ਹੈ, ਪਿੱਛੇ ਸਮਾਜ ਸੇਵੀ ਵੀ ਖੜੇ ਹੋਏ ਨੇ ਜੋ ਉਹਨਾਂ ਦੇ ਨਾਲ ਇਸ ਸਮੇਂ ਆਏ ਨੇ। ਲੇਕਿਨ ਹੈਰਾਨ ਕਰਨ ਵਾਲੀ ਗੱਲ ਹੈ ਕਿ Ludhiana ਸ਼ਹਿਰ ਦੇ ਵਿੱਚ ਇੱਕ ਪ੍ਰਵਾਸੀ ਨੂੰ ਆਪਣੀ ਦਰਖਾਸਤ ਲਿਖਾਉਣ ਵਾਸਤੇ, ਐਫ ਆਈ ਆਰ ਕਰਾਉਣ ਵਾਸਤੇ ਇੰਨੇ ਧੱਕੇ ਖਾਣੇ ਪੈ ਰਹੇ ਆ। ਮੈਂ ਸੋਲਾਂ ਸਾਲ ਦੀ ਕੁੜੀ ਹੋਵੇ ਤਾਂ ਉਹ ਕਿੱਥੇ ਚਲੀ ਗਈ ਹੋਵੇ ਤੇ ਇਹ ਲੋਕੇਸ਼ਨਾਂ ਆਪ ਕਢਾ ਰਹੇ ਨੇ, ਆਪ ਉਹਨਾਂ ਟਰੇਸਿੰਗ ਕਰਕੇ ਦੱਸ ਰਹੇ ਨੇ ਕਿ ਇਹ ਬੰਦੇ ਕੋਲ ਜਾ ਕੇ ਆਇਡੈਂਟੀਫਾਈ ਕਰਾ ਲਓ। ਇਹ ਮਹਿਲਾਵਾਂ ਨੇ ਉਹਨਾਂ ਨੂੰ ਆਪਣੇ ਕੋਲ ਰੱਖਿਆ ਹੋਇਆ, ਲੇਕਿਨ ਕੋਈ ਵੀ ਇਹਦੇ ਜ਼ਿਕਰ ਨਹੀਂ ਕੀਤਾ ਜਾ ਰਿਹਾ। ਹੁਣ ਦੇਖਦੇ ਹਾਂ ਕਿ ਇਹ ਖਬਰ ਸੀਪੀ ਸਾਹਿਬ ਤੋਂ ਪਹੁੰਚਣ ਤੋਂ ਪਹਿਲਾਂ ਕੀ ਕਾਰਵਾਈ ਹੁੰਦੀ ਹੈ ਕਿ ਨਹੀਂ ਹੁੰਦੀ, ਕਿ ਉਹ ਸੋਲਾਂ ਸਾਲ ਦੀ ਮਹਿਜ਼ ਲੜਕੀ ਜਿਹੜੀ ਹੈ ਬਰਾਮਦ ਕੀਤੀ ਜਾਊਗੀ, ਕਿ ਮਾਪਿਓ ਦੇ ਸਪੁਰਦ ਕੀਤੀ ਜਾਊਗੀ ਕਿ ਨਹੀਂ। ਕਿ ਇਹਨਾਂ ਨੂੰ ਆਹੀ ਕਹਿ ਕੇ, ਇਹਨਾਂ ਦੇ ਕਹਿਣ ਦੇ ਮੁਤਾਬਿਕ ਆਹੀ ਕਹਿ ਕੇ ਕਿ ਲਾਹਨਤ ਲਾਹਨਤ ਪਾਈ ਜਾਂਦੀ ਹੈ ਕਿ ਤੁਸੀਂ ਬਾਹਰ ਲਿਓ, ਤੁਹਾਡੀ ਸੁਣਵਾਈ ਨਹੀਂ ਕਰਨੀ। ਕਿ ਹੁਣ ਦੇਖਦੇ ਹਾਂ ਕਿ ਅਗਰ ਜ਼ਮੀਰਾਂ ਜਿੰਨਾ ਅਫਸਰਾਂ ਦੀ ਹੋਣਗੀਆਂ ਤੇ ਬੱਚੀ ਨੂੰ ਲੱਭਣ ਦੇ ਵਿੱਚ ਵੀ ਕਿਤੇ ਸਹਿਯੋਗ ਕਰਨਗੇ। Ludhiana ਕੈਮਰਾਮੈਨ ਐਮੀ ਦੇ ਨਾਲ ਮੈਂ ਵਿਸ਼ਾਲ ਕਪੂਰ, Ludhiana.